ਆ ਦੇਖੋ ਜੀ, ਭਗਵੰਤ ਮਾਨ ਨੂੰ ਮੈਂ ਬੇਨਤੀ ਕਰ ਰਹੀ ਹਾਂ, ਮੇਰਾ ਸਾਰਾ ਹਨੇਰੀ ਦੇ ਵਿੱਚ ਸਾਰਾ ਘਰ ਢਹਿ ਗਿਆ। ਮੇਰੀ ਪੋਤੀ ਜੀ ਆ ਧੁੱਪੇ ਪੜ੍ਹ ਰਹੀ ਆ।
ਬੀਤੇ ਦਿਨ ਹੀ ਤੇਜ਼ ਹਨੇਰੀ ਆਉਣ ਕਰਕੇ ਗਰੀਬ ਦਾ ਘਰ ਹੋਇਆ ਢਹਿ ਢੇਰੀ। ਕੜਕਦੀ ਧੁੱਪ ਦੇ ਵਿੱਚ 10ਵੀਂ ਜਮਾਤ ਦੀ ਵਿਦਿਆਰਥਣ ਜੋ ਕਿ ਆਪਣੇ ਘਰ ਦੇ ਮਲਬੇ ਦੇ ਉੱਤੇ ਬੈਠ ਕੇ ਕਰ ਰਹੀ ਸੀ ਚੰਗੇ ਭਵਿੱਖ ਦੀ ਤਿਆਰੀ। ਘਰ ਦੇ ਹਾਲਾਤ ਬੜੇ ਤਰਸਣਯੋਗ ਤੇ ਦਾਦੀ ਲਗਾ ਰਹੀ ਹੈ ਮਦਦ ਦੀ ਗੁਹਾਰ। ਆਓ ਜਾਣਦੇ ਹਾਂ ਆਪਾਂ ਸਾਰਾ ਮਾਮਲਾ ਕੀ ਹੈ। ਮਾਮਲਾ ਭਵਾਨੀਗੜ੍ਹ ਦੇ ਪਿੰਡ ਪੱਟੀਵਾਲ ਕਲਾਂ ਦਾ ਹੈ, ਜਿੱਥੇ ਇੱਕ ਗਰੀਬ ਪਰਿਵਾਰ ਪਿਛਲੇ 15 ਸਾਲਾਂ ਤੋਂ ਸ਼ਾਮਲਾਟ ਦੀ ਜ਼ਮੀਨ ਤੇ ਆਪਣਾ ਜੀਵਨ ਬਤੀਤ ਕਰ ਰਿਹਾ, ਪਰ ਅਚਾਨਕ ਆਏ ਤੂਫਾਨ ਨੇ ਉਹਨਾਂ ਦੇ ਘਰ ਤਬਾਹ ਕਰ ਦਿੱਤਾ। ਜਿਸ ਤੋਂ ਬਾਅਦ ਪਰਿਵਾਰ ਦਾ ਕਹਿਣਾ ਹੈ ਕਿ ਪਿੰਡ ਵਾਸੀ ਅਤੇ ਪਿੰਡ ਦੇ ਮੌਜੂਦਾ ਸਰਪੰਚ ਉਹਨਾਂ ਨੂੰ ਦੁਬਾਰਾ ਘਰ ਬਣਾਉਣ ਨਹੀਂ ਦੇ ਰਹੇ, ਕਿਉਂਕਿ ਸਰਪੰਚ ਨੇ ਕਿਹਾ ਕਿ ਸ਼ਾਮਲਾਟ ਦੀ ਜ਼ਮੀਨ ਤੇ ਘਰ ਨਹੀਂ ਪਾ ਸਕਦੇ, ਇਸ ਕਰਕੇ ਅਸੀਂ ਉਹਨਾਂ ਨੂੰ ਰੋਕਿਆ। ਜੇਕਰ ਕੋਈ ਉੱਪਰੋਂ ਪਾਲਿਸੀ ਬਣਦੀ ਹੋਈ ਤਾਂ ਸਭ ਨੂੰ ਬਰਾਬਰ ਜਗ੍ਹਾ ਦਿੱਤੀ ਜਾਊਗੀ, ਪਰ ਫਿਲਹਾਲ ਉਹਨਾਂ ਨੂੰ ਮੁੜ ਤੋਂ ਉਸਾਰੀ ਕਰਨ ਤੋਂ ਅਸੀਂ ਰੋਕਿਆ ਹੈ ਅਤੇ ਅਸੀਂ ਉਹਨਾਂ ਦਾ ਫਿਲਹਾਲ ਘਰ ਵੀ ਨਹੀਂ ਢਾਵਾਂਗੇ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਪਿਛਲੇ ਤੋਂ ਪਿਛਲੇ ਸਰਪੰਚ ਨੇ ਇਸ ਜਗ੍ਹਾ ਤੇ ਸਭ ਦੀ ਸਹਿਮਤੀ ਦੇ ਨਾਲ ਬਿਠਾਇਆ ਸੀ, ਸਾਡੇ ਕੋਲ ਹੋਰ ਕੋਈ ਟਿਕਾਣਾ ਨਹੀਂ ਹੈ। ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਮਦਦ ਕਰੋ, ਕਿਉਂਕਿ ਸਾਨੂੰ ਪਤਾ ਹੈ ਕਿ ਭਗਵੰਤ ਮਾਨ ਗਰੀਬਾਂ ਦੀ ਜ਼ਰੂਰ ਸੁਣਦਾ ਹੈ।
ਵੀ ਕੀ ਨਾਮ ਹੈ ਤੁਹਾਡਾ?
ਅਮਰਜੀਤ ਕੌਰ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਬਲਿਆਲਾ ਜੀ।
ਠੀਕ ਹੈ, ਕੀ ਗੱਲਬਾਤ ਹੋਈ ਹਨੇਰੀ ਕਰਕੇ ਤੁਹਾਡਾ ਘਰ?
ਇਹ ਸਾਡਾ ਹਨੇਰੀ ਕਰਕੇ ਘਰ ਡਿੱਗਿਆ ਜੀ, ਸਾਨੂੰ ਹੁਣ ਪਿੰਡ ਦੇ ਪਾਉਣ ਨਹੀਂ ਦੇ ਰਹੇ ਜੀ।
ਅੱਛਾ, ਕਿਉਂ ਨਹੀਂ ਪਾਉਣ ਦੇ ਰਹੇ?
ਹਾਂ, ਪਾਉਣ ਨਹੀਂ ਦੇ ਰਹੇ ਜੀ, ਕਹਿੰਦੇ ਇਹ ਉਰੇ ਪਾਉਣਾ ਹੀ ਨਹੀਂ ਹੈਗਾ ਘਰ ਜੀ। ਮੇਰੇ ਬੱਚੇ ਰੁਲਦੇ ਫਿਰਦੇ ਨੇ ਜੀ।
ਕਿੰਨੇ ਸਮੇਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਇੱਥੋਂ ਜੀ ਅਸੀਂ 15 ਸਾਲ ਹੋ ਗਏ ਜੀ।
ਠੀਕ ਹੈ।
ਹਾਂ, 15 ਸਾਲ ਹੋ ਗਏ ਜੀ। ਹੁਣ ਸਾਨੂੰ ਕਹਿੰਦੇ ਨੇ, ਉਦੋਂ ਤਾਂ ਪਿਛਲੀ ਪੰਚਾਇਤ ਨੇ ਸਾਨੂੰ ਕੋਈ ਕਿਸੇ ਨੇ ਕੁਛ ਨਹੀਂ ਕਿਹਾ ਜੀ, ਹੁਣ ਵਾਲੇ ਸਾਨੂੰ ਕੋਈ ਉਰੇ ਪਿੰਡ ਦੇ ਪਾਉਣੇ ਨਹੀਂ ਦਿੰਦੇ ਜੀ ਜਗ੍ਹਾ।
ਠੀਕ ਹੈ, ਇਹ ਜਗ੍ਹਾ ਸ਼ਾਮਲਾਟ ਦੀ ਹੈ?
ਹਾਂ, ਸ਼ਾਮਲਾਟ ਦੀ ਹੈ ਜੀ ਜਗ੍ਹਾ।
ਤੁਹਾਨੂੰ ਕਿਹੜੇ ਸਰਪੰਚ ਬਿਠਾ ਕੇ ਗਏ ਸੀ, ਕਦੋਂ?
ਸਾਨੂੰ ਜੀ ਸੋਨੀ ਮੈਂਬਰ ਨੇ ਬਿਠਾਇਆ ਸੀ ਜੀ।
ਠੀਕ ਹੈ, ਕਿੰਨਾ ਸਮਾਂ ਹੋ ਗਿਆ?
ਸਾਨੂੰ ਹੋ ਗਏ ਜੀ 15 20 ਸਾਲ ਹੋ ਗਏ।
ਠੀਕ ਹੈ।
ਹਾਂ ਜੀ।
ਸੋ ਹੁਣ ਤੁਹਾਨੂੰ ਘਰ ਨਹੀਂ ਪਾਉਣ ਦਿੱਤਾ?
ਨਾ, ਪਾਉਣ ਨਹੀਂ ਦਿੰਦੇ ਜੀ ਸਾਨੂੰ ਘਰ ਤਾਂ ਹੁਣ।
ਠੀਕ, ਅਸੀਂ ਦੇਖਿਆ ਤੁਸੀਂ ਸਰਕਾਰ ਤੋਂ ਵੀ ਗੁਹਾਰ ਲਗਾ ਰਹੇ
ਹਾਂ ਜੀ, ਸਰਕਾਰ ਤੋਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਸਰਕਾਰ ਨੂੰ, ਸਰਕਾਰ ਤੋਂ ਮੈਂ ਮਦਦ ਲੈ ਰਹੀ ਹਾਂ ਜੀ, ਵੀ ਮੈਨੂੰ ਮਦਦ ਦੇਵੇ ਸਰਕਾਰ, ਵੀ ਘਰ ਪਾਉਣਾ ਦਿੱਤਾ ਜਾਵੇ ਜੀ।
ਪਾਉਣਾ ਦਿੱਤਾ ਜਾਵੇ।
ਮੈਂ ਕੋਈ ਹਜੇ ਪੈਸਾ ਨਹੀਂ ਲੈਣਾ ਉਹਨਾਂ ਸਰਕਾਰ ਤੋਂ, ਵੀ ਮੈਨੂੰ ਤਾਂ ਆਪਦਾ ਬਸ ਘਰ ਪਾ ਉਰੇ ਮੈਨੂੰ ਪਾਉਣ ਤੋਂ ਮਨਾ ਨਾ ਕਰਨ ਜੀ।
ਢਹਿ ਢੇਰੀ ਕਿਸ ਤਰੀਕੇ ਹੋਇਆ ਸੀ?
ਇਹ ਤਾਂ ਜੀ ਉਹ ਨੇਰੀ ਦੇ ਵਿੱਚ ਉੱਡਿਆ ਜੀ। ਤੂਫਾਨ ਦੇ ਵਿੱਚ ਮੇਰਾ ਘਰ ਢਹਿਆ। ਤੂਫਾਨ ਦੇ ਵਿੱਚ ਮੈਂ ਅੰਦਰ ਤੀ, ਮੇਰੇ ਜਵਾਕ ਤੇ ਅੰਦਰ ਸੱਟਾਂ ਪੇਟਾਂ ਤੋਂ ਬਚ ਗਏ, ਮੇਰੇ ਸੱਟ ਜ਼ਰੂਰ ਲੱਗੀ ਹੈ।
ਮੇਰੇ ਡੰਗਰ ਦਬ ਗਏ ਸੀ।
ਡੰਗਰ ਦਬ ਕੇ ਦੇ ਜੀ ਸਾਡੇ, ਉਹਨਾਂ ਤੋਂ ਉਹ ਹੋਇਆ ਜੀ। ਮੈਂ ਕਹਿੰਦੀ ਵੀ
ਤਾਂ ਲੱਗਦਾ ਪਿੰਡ ਵਾਸੀਆਂ ਨੂੰ ਮਦਦ ਕਰਨ ਦੀ ਬਜਾਏ ਤੁਹਾਨੂੰ ਜਿਹੜਾ ਰਹਿਣ ਦੇ ਲਈ ਵੀ ਰੋਕਿਆ ਜਾ ਰਿਹਾ।
ਹਾਂ, ਰੋਕਿਆ ਜਾ ਰਿਹਾ ਜੀ। ਹਾਂ ਜੀ, ਭਗਵੰਤ ਮਾਨ ਮੂਹਰੇ ਮੈਂ ਬੇਨਤੀ ਕਰਦੀ ਹਾਂ ਜੀ, ਭਗਵੰਤ ਮਾਨ ਮੈਨੂੰ ਸਹਾਇਤਾ ਹੀ ਦੇ ਦੇ ਜੀ। ਹੁਣ ਮੈਂ ਉਹ ਤੋਂ ਐਨ ਪੂਰੀ ਰਹਿ ਉਹ ਮੰਨਦੇ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਡਾ ਉਰੇ ਕੁਛ ਵੀ ਨਹੀਂ ਰਿਹਾ ਜੀ, ਸਾਡਾ ਘਰ ਪੈਣਾ ਚਾਹੀਦਾ ਜੀ ਉਰੇ।
ਨਾਮ ਹੈ ਤੁਹਾਡਾ?
ਸੀਮਾ ਜੀ ਮੇਰਾ ਨਾਮ।
ਠੀਕ ਹੈ, ਕੀ ਗੱਲਬਾਤ ਹੋਈ ਹੈ ਸਰ?
ਇਹ ਜੀ ਹਨੇਰੀ ਚ ਘਰ ਡਿੱਗਿਆ ਸੀ ਜੀ ਸਾਡਾ ਕਮਰਾ, ਵੀ ਬਹੁਤ ਵੱਡਾ ਤੂਫਾਨ ਆਇਆ ਤੀ। ਵੀ ਅਸੀਂ ਐਂ ਹੀ ਬੇਨਤੀ ਕਰਦੇ ਹਾਂ ਵੀ ਜੀ ਮੇਰਾ ਕਮਰਾ ਤੀ, ਮੇਰੇ ਬੱਚੇ ਧੁੱਪੇ ਪੜ੍ਹਦੇ ਹੈਗੇ, ਵੀ ਭਗਵੰਤ ਮਾਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਮੇਰਾ ਘਰ ਕੀਤਾ ਜਾਵੇ, ਵੀ ਉਹ ਗਰੀਬਾਂ ਦੀ ਸੁਣਦੇ ਨੇ।
ਹੁਣ ਰੁਕਾਵਟ ਕੀ ਆ ਰਹੀ ਹੈ?
ਵੀ ਸਾਨੂੰ ਜੀ ਸਰਪੰਚ ਸਾਹਿਬ ਰੋਕਦਾ ਜੀ, ਤੇ ਪੰਚਾਇਤ ਸਾਡੇ ਪਿੰਡ ਦੀ ਇਹ ਜਿਹੜੇ ਉਹ ਲੋਕ ਨੇ ਇਹ ਵੀ ਰੋਕਦੇ ਨੇ ਵੀ ਅਸੀਂ ਪਾਉਣ ਨਹੀਂ ਦੇਣਾ ਹੈਗਾ ਇਹਨਾਂ ਨੂੰ।
ਇਹ ਜਗ੍ਹਾ ਵੈਸੇ ਸ਼ਾਮਲਾਟ ਹੈ ਕਿੱਦਾਂ
ਹਾਂਜੀ, ਟਾਟਾ ਜਗ੍ਹਾ ਸਾਰੀ ਪੰਚਾਇਤ।
ਤੋਂ ਇੱਥੇ ਰਹਿ ਰਹੇ ਹੋ?
ਅਸੀਂ 15 ਸਾਲ।
ਠੀਕ ਹੈ, ਰੋਕ ਟੋਕ ਲੱਗੀ ਨਹੀਂ?
ਕੋਈ ਰੋਕ ਟੋਕ ਨਹੀਂ ਜੀ, ਹੁਣ ਨਵੇਂ ਸਰਪੰਚ ਮੈਂਬਰ ਬਣੇ ਨੇ, ਇਹ ਹੀ ਰੋਕਦੇ ਟੋਕਦੇ ਨੇ ਸਾਨੂੰ।
ਠੀਕ ਹੈ।
ਹੁਣ ਇਨਸਾਫ ਦੀ ਗੱਲ ਕਰ ਰਹੇ ਹੋ ਤੁਸੀਂ?
ਸੱਤ
ਹਾਂਜੀ, ਹੁਣ ਤਾਂ ਪਾਉਣ ਨਹੀਂ ਦੇ ਰਹੇ ਜੀ, ਪੈਣੀ ਚਾਹੀਦੀ ਹੈ ਵੀ ਅਸੀਂ ਕਿਵੇਂ ਇੱਥੇ ਦੇ ਆ ਜੀ।
ਨੇ ਕੀ ਕਹਿੰਦੇ ਕੀ ਨੇ?
ਵੀ ਉਹ ਐਂ ਕਹਿੰਦੇ ਨੇ ਜੀ ਵੀ ਇਹ ਪੰਚਾਇਤੀ ਹੈ, ਵੀ ਧੱਕੇ ਨਾਲ ਦੱਬੀ ਹੋਈ ਹੈ ਇਹਨਾਂ ਨੇ, ਵੀ ਹੋਰ ਲੋਕ ਵੀ ਬੈਠੇ ਨੇ ਜੀ, ਉਹਨਾਂ ਦਾ ਘਰ-ਬਾਰ ਵੀ ਪਏ ਹੋਏ ਨੇ, ਹੋਰ ਵੀ ਬਹੁਤ ਲੋਕ ਨੇ, ਵੀ ਮੇਰੇ ਖਟ ਉਹ।
ਅੱਛਾ, ਤੁਹਾਡੇ ਲਈ ਰਹਿਣ ਨੂੰ ਕੋਈ ਜਗ੍ਹਾ ਨਹੀਂ ਇੱਥੇ?
ਸਾਡੇ ਕੋਲੇ ਕੋਈ ਜਗ੍ਹਾ ਨਹੀਂ ਜੀ ਕੋਈ, ਅਸੀਂ ਪੈਣ ਸੌਣ ਦਾ ਵੀ ਬਹੁਤ ਔਖਾ ਜੀ, ਮੇਰੇ ਬੱਚੇ ਵੀ ਧੁੱਪ 'ਚ ਬੈਠਦੇ ਨੇ ਰਾਤ ਨੂੰ, ਵੀ ਸਾਨੂੰ ਬਹੁਤ ਪਰੇਸ਼ਾਨ ਆ, ਮੀਂਹ ਹਨੇਰੀਆਂ ਆਉਂਦਾ, ਸਾਨੂੰ ਕੋਈ ਟਿਕਾਣਾ ਨਹੀਂ ਕਿਤੇ ਵੀ।
ਤਾਂ ਕਰਕੇ ਤੁਸੀਂ ਮੁੱਖ ਮੰਤਰੀ ਸਾਹਿਬ ਤੋਂ ਮਦਦ ਦੀ ਗੁਹਾਰ ਲਗਾ ਰਹੇ ਹੋ?
ਹਾਂਜੀ, ਅਸੀਂ ਮਦਦ, ਹਾਂਜੀ, ਸਾਨੂੰ ਮਦਦ ਬਹੁਤ ਵੀ ਉਹਦੇ ਤੋਂ।
ਕੀ ਨਾਮ ਹੈ ਜੀ?
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਰਦਾਰ ਜਗਬੀਰ ਸਿੰਘ, ਸਰਪੰਚ ਬਲਿਆਲ ਜੀ।
ਠੀਕ ਹੈ। ਭੋਲਾ ਜੀ, ਇੱਕ ਤੁਹਾਡੇ ਪਿੰਡ ਦਾ ਮਾਮਲਾ ਸਾਹਮਣੇ ਆਇਆ ਹੈ, ਗਰੀਬ ਪਰਿਵਾਰ ਦਾ ਜਿਹੜਾ ਘਰ ਢਹਿ ਗਿਆ ਸੀ, ਉਸ ਤੋਂ ਬਾਅਦ ਜਿਹੜਾ ਪਿੰਡ ਨੇ ਰੋਕਿਆ ਗਿਆ ਕਿ ਜਿਹੜਾ ਘਰ ਨਹੀਂ ਪਾਉਣਾ, ਕੀ ਮਾਮਲਾ ਕੀ ਹੈ?
ਬਿਲਕੁਲ ਜੀ, ਰੋਕਿਆ ਗਿਆ। ਉਹ ਸਾਡੀ ਸਿਆਮਲਾਟ ਜ਼ਮੀਨ ਆ ਜੀ, ਪੰਚਾਇਤੀ ਜ਼ਮੀਨ ਆ ਉਹ। ਉਹ ਜ਼ਮੀਨ ਤੇ ਦੇਖੋ ਜੀ, ਪਹਿਲਾਂ ਕਿਸੇ ਦਾ ਕੋਈ ਕਬਜ਼ਾ ਤੀ ਸਾਨੂੰ ਨਹੀਂ ਪਤਾ, ਪਿਛਲੀ ਸਰਪੰਚ ਜਿਹੜੇ ਸਰਪੰਚ ਆਏ ਨੇ, ਪੰਚਾਇਤਾਂ ਆਈਆਂ ਨੇ, ਪਰ ਅਸੀਂ ਇਸ ਟਾਈਮ ਜੋ ਸਾਨੂੰ ਪਿੰਡ ਨੇ ਸਾਨੂੰ ਸਰਪੰਚ ਚੁਣਿਆ ਗਿਆ, ਪੰਚਾਇਤ ਚੁਣੀ ਗਈ ਹੈ, ਜਿੰਨਾ ਚਿਰ ਅਸੀਂ ਹਾਂ, ਅਸੀਂ ਕਿਸੇ ਦਾ ਨਜਾਇਜ਼ ਕਬਜ਼ਾ ਨਹੀਂ ਹੋਣ ਦਿੰਦੇ। ਹਾਂਜੀ।
ਠੀਕ ਹੈ ਸਰਪੰਚ ਸਾਹਿਬ, ਫਿਰ ਉਹ ਕਹਿੰਦੇ ਵੀ ਅਸੀਂ ਕਿੱਥੇ ਜਾਈਏ, ਉਹਨਾਂ ਦੇ ਫਿਰ ਰਹਿਣ ਬਸੇਰੇ ਦਾ ਵੀ ਕੋਈ ਇੰਤਜ਼ਾਮ ਕਰੋਗੇ ਜਾਂ ਕੀ ਗੱਲਬਾਤ ਹੈ?
ਉਹ ਤਾਂ ਜੀ ਉਹ ਦੇਖਣਾ ਉਹਨਾਂ ਨੇ, ਜੇ ਉਹ ਅਸੀਂ ਬਲਕਿ ਜਿਵੇਂ ਵੀ ਅੱਗੇ ਸਾਡੇ ਉੱਥੇ ਜ਼ਮੀਨ 10-11 ਕਿੱਲੇ ਸ਼ਾਮਲਾਟ ਹੈਗੀ ਹੈ, ਉਹਦੇ ਵਿੱਚੋਂ ਕੁਛ ਸਟੈਟੀ ਦੀ ਹੈ, ਕੁਛ ਡਿਸਪੈਂਸਰੀ ਹੈ, ਕੁਛ ਸਟੇਡੀਅਮ ਬਣ ਗਿਆ ਤੇ ਕੁਛ ਟੁੱਬਾ ਬਣਿਆ ਹੋਇਆ। ਬਾਕੀ ਜਿਹੜੀ ਜ਼ਮੀਨ ਰਹਿੰਦੀ ਹੈ ਉਹਦੇ ਵਿੱਚੋਂ ਜਿਵੇਂ ਵੀ ਕੋਈ ਪਾਲਿਸੀ ਆਊਗੀ ਤਾਂ ਇੱਕੋ ਜੀ ਸਾਰਿਆਂ ਨੂੰ ਵੰਡ ਕੇ ਉਸ ਹਿਸਾਬ ਨਾਲ ਵੰਡ ਕੇ ਦਿੱਤੀ ਜਾਊ, ਪਰ ਅਸੀਂ ਨਜਾਇਜ਼ ਕਬਜ਼ਾ ਨਹੀਂ ਕਰਾਉਂਦੇ। ਜੋ ਵੀ ਸਰਕਾਰ ਦੇ ਉੱਪਰ ਪਾਲਿਸੀ ਆਊ, ਅਸੀਂ ਉਸ ਹਿਸਾਬ ਨਾਲ ਦਿੱਤੀ ਹੈ।
ਹੁਣ ਉਹਨਾਂ ਨੂੰ ਤੁਸੀਂ ਉਸਾਰੀ ਮੁੜ ਤੋਂ ਉਸਾਰੀ ਕਰਨ ਤੋਂ ਰੋਕਿਆ ਹੈ ਜਾਂ ਉਹਨਾਂ ਨੂੰ ਉੱਥੋਂ ਉਠਾਇਆ ਵੀ ਜਾਊਗਾ?
ਨਹੀਂ ਨਹੀਂ, ਉਠਾਉਣ ਦੇ ਕੋਈ ਨਹੀਂ, ਇਹਨਾਂ ਨੂੰ ਉਸਾਰੀ ਕਰਨ ਤੋਂ ਰੋਕਿਆ ਗਿਆ ਵੀ ਅਸੀਂ ਨਜਾਇਜ਼ ਉਸਾਰੀ ਨਹੀਂ ਕਰਨ ਦੇ। ਹਾਂਜੀ।
ਤਾਂ ਜਿਹੜੇ ਹੋਰ ਨਜਾਇਜ਼ ਕਬਜ਼ੇ ਦੇ ਨਾਲ ਉਹਨਾਂ ਤੇ ਵੀ ਜਿਹੜੀ ਕਾਰਵਾਈ ਕੀਤੀ ਜਾਊਗੀ ਪਿੰਡ ਵੱਲੋਂ ਜਾਂ ਕਿੱਦਾਂ?
ਨਹੀਂ, ਦੇਖੋ ਜੋ ਪਹਿਲਾਂ ਸਭ ਤੋਂ ਪਹਿਲਾਂ ਉਹਦਾ ਅਸੀਂ ਕੋਈ ਨਹੀਂ ਕਰ ਸਕਦੇ ਹੈਗੇ ਜੀ। ਜੋ ਅਸੀਂ ਸਾਡੇ ਹੁੰਦੇ ਹੋਊਗੀ ਉਹਨੂੰ ਅਸੀਂ ਕਰ, ਸਾਡੇ ਸਮੇਂ 'ਚ ਨਹੀਂ ਅਗਰ ਅਸੀਂ ਨਜਾਇਜ਼ ਕਰਨ ਦਿੰਦੇ।
ਸੋ ਕਹਿਣ ਦਾ ਭਾਵ ਹੈ ਜੇਕਰ ਕੋਈ ਉੱਪਰੋਂ ਪਾਲਿਸੀ ਆਉਂਦੀ ਹੈ, ਉਸ ਪਾਲਿਸੀ ਦੇ ਤਹਿਤ ਤੁਸੀਂ ਉਹਨਾਂ ਦਾ ਹੱਲ ਕਰੋ।
ਉਹ ਪਾਲਿਸੀ ਨਾਲ ਸਭ ਨੂੰ ਦੇਵਾਂਗੇ, ਅਸੀਂ ਵੰਡ ਕੇ ਦੇਵਾਂਗੇ।